ਸਰ, ਬੇਸਿਕਲੀ ਇਹਨਾਂ ਦਾ ਇਹ ਕਹਿਣਾ ਇਹ ਹੈ ਵੀ ਸਪੋਜ਼, ਬੇਸਿਕਲੀ ਹੁਣ ਦੋ ਤਰ੍ਹਾਂ ਦਾ ਹੈ। ਇੱਕ ਡੋਮੈਸਟਿਕ ਜਿਹੜਾ ਕਿ ਘਰਾਂ ਦੇ ਉੱਪਰ ਲੱਗਦਾ, ਉਹ ਪਹਿਲਾਂ ਸਾਡੇ ਕੋਲ ਹੀ ਸੀਗਾ, ਪੇਡਾ ਕੋਲੇ। ਹੁਣ 4 ਸਾਲ ਪਹਿਲਾਂ ਗਵਰਨਮੈਂਟ ਆਫ ਇੰਡੀਆ ਨੇ ਉਹ PSPCL ਨੂੰ ਦਿੱਤਾ, ਪਾਵਰ ਸੈਕਟਰ ਨੂੰ ਦਿੱਤਾ। ਜਿਹੜਾ ਸਾਡੇ ਕੋਲੇ ਹੈ ਉਹ ਬੇਸਿਕਲੀ ਇੰਸਟੀਟਿਊਸ਼ਨਸ ਦਾ ਜਾਂ ਇੰਡਸਟਰੀਅਲ ਦਾ ਹੈ। ਇਹਨਾਂ ਦਾ ਕਹਿਣਾ ਇਹ ਹੈ ਵੀ ਜੇ ਸਪੋਜ਼ ਇੱਕ ਇਹਨਾਂ ਨੇ ਯੂਨਿਟ ਲਗਾਇਆ ਹੋਇਆ ਹੈ ਸੋਲਰ ਦਾ, ਤੇ ਇਹਨਾਂ ਨੇ ਕੰਜ਼ੰਪਸ਼ਨ ਤਾਂ ਕੀਤੀ 50 ਯੂਨਿਟ ਫੋਰ ਐਗਜ਼ਾਮਪਲ, ਤੇ ਪ੍ਰੋਡਕਸ਼ਨ ਕੀਤੀ ਇਹਨਾਂ ਨੇ ਜਿਹੜੇ ਸੋਲਰ ਪੈਨਲ ਲਾਏ ਹੋਏ ਨੇ 70 ਯੂਨਿਟ। ਇਹ ਕਹਿੰਦੇ ਨੇ ਵੀ ਉਹ 20 ਯੂਨਿਟ ਹੈ ਜਿਹੜਾ ਉਹ ਅਗਲੇ ਸਾਲ ਦੇ ਵਿੱਚ ਰੋਲ ਓਵਰ ਕਰ ਜੇ। ਇਹਨਾਂ ਦਾ ਸਵਾਲ ਇਹ ਹੈ। ਉਹ ਦੇਖੋ ਸਰ, ਉਹਦੇ ਚ ਅਸੀਂ ਐਜ਼ ਸੱਚ ਕੁਝ ਨਹੀਂ ਕਰ ਸਕਦੇ। ਗਵਰਨਮੈਂਟ ਆਫ ਇੰਡੀਆ ਦੇ ਨੋਰਮਸ ਨੇ ਜਿਹੜੇ, ਉਹ ਅਸੀਂ ਉਹਦੇ ਮੁਤਾਬਕ ਹੀ ਚੱਲਣਾ ਹੁੰਦਾ ਜੀ। ਹਾਂ, ਉਸ ਸਾਲ ਦੇ ਵਿੱਚ ਜਿੰਨੀ ਪ੍ਰੋਡਕਸ਼ਨ ਹੋਊਗੀ ਮਾਈਨਸ ਜਿੰਨੀ ਕੰਜ਼ੰਪਸ਼ਨ ਹੋਊਗੀ, ਉਹ ਪਲੱਸ ਮਾਈਨਸ ਹੈ ਜਿਹੜਾ, ਐਡਜਸਟਮੈਂਟ ਹੈ ਜਿਹੜਾ, ਉਹ ਹੋ ਜਾਂਦਾ ਹੈ। ਬਸ ਬਲਕਿ ਅਸੀਂ ਲੋਕਾਂ ਨੂੰ ਪੂਰਾ ਐਡਵਾਂਟੇਜ ਇਹਦਾ ਮਿਲ ਸਕੇ, ਉਹ ਅਸੀਂ ਇਹਦਾ ਸਾਈਕਲ ਵੀ ਅਕਤੂਬਰ ਟੂ ਨਵੰਬਰ ਰੱਖਿਆ ਹੋਇਆ, ਕਿਉਂਕਿ ਝੋਨੇ ਦੇ ਸੀਜ਼ਨ ਵੇਲੇ ਕੰਜ਼ੰਪਸ਼ਨ ਵੱਧ ਹੁੰਦੀ ਹੈ। ਜਿੰਨੀ ਵੱਧ ਕੰਜ਼ੰਪਸ਼ਨ ਹੋਗੀ, ਓਨਾ ਕੁ ਅਗਲਾ ਮੈਕਸਿਮਮ ਕਵਰ ਕਰ ਲੇ। ਉਹ ਰੋਲ ਓਵਰ ਦਾ ਪ੍ਰੋਸੈਸ ਹੈ ਜੀ, ਉਹ ਸਾਡੇ ਹੱਥ ਦੇ ਵਿੱਚ ਨਹੀਂ ਹੈਗਾ, ਉਹ ਗਵਰਨਮੈਂਟ ਆਫ ਇੰਡੀਆ ਦੇ ਨੋਰਮਸ ਨੇ। ਹਾਂਜੀ।
ਪੁਰੀ ਸਾਹਿਬ।
ਕਿਸਾਨਾਂ ਨੂੰ ਤੇ ਬਿਜਲੀ ਦਾ ਬਿੱਲ ਆਂਦਾ ਹੀ ਨਹੀਂ ਜੀ। ਮੈਂ ਤੇ ਘਰਾਂ ਵਾਲੀ ਗੱਲ ਕਰ ਰਿਹਾ, ਜਿਹੜੇ ਰੂਫਟਾਪ ਸੋਲਰ ਲੱਗੇ ਆ।
ਪੁਰੀ ਸਾਹਿਬ, ਜਿਹੜੀ ਮੈਂ ਦੱਸਿਆ ਨਾ ਜੀ, ਘਰਾਂ ਵਾਲਾ ਜਿਹੜਾ ਹੈਗਾ 4 ਸਾਲ ਪਹਿਲਾਂ ਤਾਂ ਸਾਡੇ ਕੋਲ ਸੀਗਾ, ਰੀਨਿਊਏਬਲ ਐਨਰਜੀ ਕੋਲੇ, ਹੁਣ ਉਹ ਪਾਵਰ ਕੋਲੇ ਹੈ। ਠੀਕ ਹੈ ਨਾ? ਜਿਹੜਾ ਤੁਸੀਂ ਕਿਸਾਨਾਂ ਦੀ ਗੱਲ ਕਰਦੇ ਹੋ, ਕਿਸਾਨਾਂ ਵਾਸਤੇ ਵੀ ਅਸੀਂ ਹੁਣ ਜਿਹੜੇ ਸੋਲਰ ਪੰਪਸ ਨੇ ਉਹ ਕੱਢੇ ਹੋਏ ਨੇ, ਤਕਰੀਬਨ 5200 ਦੇ ਕਰੀਬ ਅਸੀਂ ਆਲਰੇਡੀ ਅਲਾਟ ਕਰ ਰਹੇ ਹਾਂ ਜੀ ਉਹਨਾਂ ਨੂੰ ਵੀ। ਹਾਂ, ਕਿਸਾਨਾਂ ਵਾਲੇ ਦੇ ਵਿੱਚ ਉਹਨਾਂ ਨੂੰ ਐਡਵਾਂਟੇਜ ਅਸੀਂ ਇਹ ਕਰਨ ਲੱਗੇ ਹਾਂ ਜੀ ਵੀ ਜਿੱਥੇ ਕਿਸਾਨ ਨੇ ਉਹ ਲਵਾ ਲਿਆ, ਉੱਥੇ ਉਹਨੇ ਜਿੰਨੀ ਕੰਜ਼ੰਪਸ਼ਨ ਕਰ ਲਈ ਉਹ ਠੀਕ ਹੈ, ਜਿੰਨੀ ਐਕਸੈਸ ਉਹ ਪ੍ਰੋਡਿਊਸ ਕਰੂਗਾ ਉਹਦੇ ਉਹਨੂੰ ਅਸੀਂ ਪੈਸੇ ਦੇਵਾਂਗੇ। ਸੋ ਇਹ ਨਵੀਂ ਇੱਕ ਪ੍ਰੋਵੀਜ਼ਨ ਅਸੀਂ ਕਰ ਰਹੇ ਹਾਂ, ਹੁਣ ਉਹਦੇ ਚ ਇੰਸਟਾਲੇਸ਼ਨ ਹੈ ਜਿਹੜੀ ਉਹ ਚੱਲ ਰਹੀ ਹੈ ਜੀ। ਹੋਰ ਕੋਈ ਜੀ? Thank you so much.
ਇਹਦੇ ਨਾਲ ਸੰਬੰਧਿਤ ਇੱਕ ਮੇਰੀ ਸਬਮਿਸ਼ਨ ਸੀ ਕਿ ਹਲਕਾ ਨਿਹਾਲ ਸਿੰਘ ਵਾਲਾ 'ਚ ਇੱਕ ਪਰਾਲੀ ਤੋਂ ਜਿਹੜਾ ਬਿਜਲੀ ਬਣਾਉਣ ਵਾਲਾ ਪਲਾਂਟ ਲੱਗਿਆ ਹੋਇਆ, ਉਹ ਬੰਬੇ ਦੀ ਕੰਪਨੀ, ਉਹਨਾਂ ਦੇ ਦੋ ਤਿੰਨ ਪਲਾਂਟ ਨੇ। ਉਹ ਜਿਹੜੀ ਖਰੀਦਦੇ ਆ ਆਪਾਂ ਉਹਨਾਂ ਤੋਂ ਬਿਜਲੀ, ਉਹ ਦੋ ਪਲਾਂਟਾਂ ਦੀ ਵੱਧ ਰੇਟ ਤੇ ਹੈ, ਤੀਜੇ ਦੀ ਘੱਟ ਰੇਟ ਤੇ ਹੈ। ਸੋ ਉਹਦੇ ਨਾਲ ਉਹ ਕਹਿੰਦੇ ਸੀ ਅਸੀਂ ਡਿਸਕਰੇਜ ਹੋ ਰਹੇ ਹਾਂ। ਮੇਰੇ ਖਿਆਲ ਪਰਾਲੀ ਵਾਲੇ ਜਿੰਨੇ ਵੀ ਪਲਾਂਟ ਆ, ਉਹ ਆਪਾਂ ਵੀ ਉਹਨਾਂ ਨੂੰ ਇਨਕਰੇਜ ਕਰੀਏ ਤਾਂ ਕਿ ਜਿਹੜਾ ਪਰਾਲੀ ਦੀ ਸਮੱਸਿਆ ਦਾ ਵੀ ਹੱਲ ਹੋ ਸਕੇ ਤੇ ਔਰ ਬਿਜਲੀ ਵੀ ਆਪਾਂ ਨੂੰ ਮਿਲ ਸਕੇ ਜੀ। ਜੀ।
ਸਪੀਕਰ ਸਾਹਿਬ, ਇਹਦੇ 'ਚ ਦੇਖੋ, ਮੈਂ ਤੁਹਾਡੀ ਗੱਲ ਨਾਲ 100% ਸਹਿਮਤ ਹਾਂ ਜੀ। ਚਲੋ, ਉਹ ਤਾਂ ਖੈਰ ਤੁਸੀਂ ਜਿਹੜੇ ਪਾਰਟਿਕੂਲਰ ਦੀ ਗੱਲ ਕਰਦੇ ਹੋ, ਉਹ ਤਾਂ ਜੋ ਵੀ ਪ੍ਰੋਸੈਸ ਡਿਪਾਰਟਮੈਂਟ ਨੇ ਜਾਂ ਗਵਰਨਮੈਂਟ ਨੇ ਅਡਾਪਟ ਕੀਤਾ ਹੋਊਗਾ, ਉਹ ਤਾਂ ਟਰਾਂਸਪੇਰੈਂਟ ਕੀਤਾ ਹੋਊਗਾ, ਜੋ L1 ਹੈ ਜਿਹੜਾ, ਉਹ ਬਿਡਿੰਗ ਮੁਤਾਬਕ ਉਹਨੂੰ ਦਿੱਤਾ ਹੋਊਗਾ, ਉਹਦੇ ਤੇ ਨਹੀਂ ਮੈਂ ਕਮੈਂਟ ਕਰੂੰਗਾ। ਬਟ ਹਾਂ, ਡੈਫੀਨੇਟਲੀ ਜਿਹੜੀ ਤੁਹਾਡੀ ਗੱਲ ਹੈ ਐਨਕਰੇਜ ਕਰਨ ਵਾਲੀ, ਉਹਦੇ ਨਾਲ ਮੈਂ 100% ਸਹਿਮਤ ਹਾਂ। ਪਰ ਉਹਦੇ ਵਿੱਚ ਇੱਕ ਦਿੱਕਤ ਵੀ ਸਾਨੂੰ ਆਉਂਦੀ ਹੈ ਜੀ, ਕਈ ਵਾਰੀ ਇੰਨੀ ਕੁ ਮਿਸ ਇਨਫੋਰਮੇਸ਼ਨ ਹੈ ਜਿਹੜੀ, ਜਿਵੇਂ ਹੁਣ ਆਹ ਪਿਛਲੇ ਦਿਨਾਂ ਦੇ ਤੁਸੀਂ ਦੇਖਿਆ ਹੋਊਗਾ, ਸਾਡੇ ਚਾਰ ਪਲਾਂਟ ਸੀਗੇ ਘੁੰਗਰਾਲੀ ਰਾਜਪੂਤਾਂ ਤੇ, ਚਾਰ ਪਲਾਂਟ ਸੀਗੇ ਜਿੱਥੇ ਬਿਨਾਂ ਗੱਲ ਤੋਂ ਇੱਕ ਮਿਸ ਇਨਫੋਰਮੇਸ਼ਨ ਦੇ ਬੇਸਿਸ ਦੇ ਉੱਪਰ ਕਿਸਾਨ ਜਥੇਬੰਦੀਆਂ ਦੇ ਕੁਝ ਲੋਕਾਂ ਨੇ ਜਾਂ ਲੋਕਲ ਪਿੰਡ ਵਾਲਿਆਂ ਨੇ ਉਹ ਇੰਨਾ ਕੁ ਧਰਨੇ ਮੁਜ਼ਾਹਰੇ ਚੱਲੇ ਵੀ ਸਾਡਾ ਤਕਰੀਬਨ ਸਾਲ ਡੇਢ ਸਾਲ ਪ੍ਰੋਜੈਕਟ ਡਿਲੇ ਹੋ ਗਿਆ। So what I mean to say is ਕਿ ਜਿਹੜਾ ਇਹ ਚਾਹੇ ਸੀਬੀਜੀ ਪਲਾਂਟਸ ਨੇ, ਚਾਹੇ ਸੀਐਨਜੀ ਪਲਾਂਟਸ ਨੇ, ਪਰਾਲੀ ਕੀ ਜਿੰਨਾ ਐਗਰੀ ਵੇਸਟ ਹੈ ਸਰ, 20 ਮਿਲੀਅਨ ਟਨ ਪਰਾਲੀ ਹੈ ਜਿਹੜੀ ਉਹ ਹਰ ਸਾਲ ਪ੍ਰੋਡਿਊਸ ਹੁੰਦੀ ਹੈ, ਜਿਹਦੇ ਚੋਂ ਇਨ ਸੀਟੂ ਐਕਸ ਸੀਟੂ ਹੈ ਜਿਹੜੀ ਉਹ ਮੈਕਸਿਮਮ 7-8 ਮਿਲੀਅਨ ਟਨ ਹੈ ਜਿਹੜੀ ਉਹ ਯੂਜ਼ ਹੁੰਦੇ, ਬਾਕੀ ਸਾਰੀ ਨੂੰ ਕਿਸਾਨ ਨੂੰ ਵਿਚਾਰੇ ਨੂੰ ਮਜਬੂਰੀ ਬਸ ਅੱਗ ਲਾਉਣੀ ਪੈਂਦੀ ਹੈ। So what I mean to say is ਕਿ ਜੇ ਆਪਾਂ ਇਹਦੀ ਇੱਕ ਲੋਕਾਂ ਦੇ ਨੁਮਾਇੰਦੇ ਹੁੰਦੇ ਹੋਏ ਜੇ ਆਪਾਂ ਇੱਕ ਅਵੇਅਰਨੈਸ ਵੀ ਸ਼ੁਰੂ ਕਰ ਦਈਏ ਆਪੋ ਆਪਣੇ ਹਲਕਿਆਂ ਦੇ ਵਿੱਚ, ਤੇ ਇਹਦਾ ਬਹੁਤ ਜ਼ਿਆਦਾ ਪੋਟੈਂਸ਼ੀਅਲ ਹੈ, ਕਿਸਾਨੀ ਨੂੰ ਵੀ ਫਾਇਦਾ, ਵਾਤਾਵਰਣ ਨੂੰ ਵੀ ਫਾਇਦਾ। ਪਰ ਉਹ ਜਿਹੜੀ ਮਿਸ ਇਨਫੋਰਮੇਸ਼ਨ ਫੈਲਾ ਦਿੱਤੀ ਜਾਂਦੀ ਹੈ, ਉਹਦੇ ਕਰਕੇ ਸਾਨੂੰ ਡਿਸਐਡਵਾਂਟੇਜ ਹੈ ਜਿਹੜਾ ਉਹ ਹੁੰਦਾ, ਜਿਹਦੇ ਕਰਕੇ ਪ੍ਰੋਜੈਕਟਸ ਡਿਲੇ ਹੁੰਦੇ ਨੇ ਜੀ।
ਜੀ।